ਦੋਸਤੋ, ਆਪਣੀ ਕਬਰ ਆਪ ਹੀ ਪੱਟ ਕੇ ਪਰ
ਜ਼ਮਾਨੇ ਸੇ ਨਹੀਂ।
ਅਚਾਨਕ ਹੀ ਭਾਣਾ ਵਰਤ ਗਿਆ ਪ੍ਰਮਾਤਮਾ ਨੇ, ਦੇਖੋ ਕੀ ਰੰਗ ਦਿਖਾਏ ਨੇ। ਬਿਲਕੁਲ ਹੀ ਚੌਂਕ ਜਾਓਗੇ ਤੁਸੀਂ ਦੇਖ ਕੇ। ਦੇਖੋ, ਆਪਣੀ ਇੱਕ ਐਕਸਪੈਰੀਮੈਂਟ ਕੀਤਾ ਸੀ।
ਲੈ ਕੇ ਪੱਲੇ ਜੱਟ ਦੇ ਸੱਤ
ਐਕਸਪੈਰੀਮੈਂਟ ਦੇ ਵਿੱਚ ਕੀ ਕਰਿਆ ਇਹਨਾਂ ਨੇ?
ਬਹੁਤ ਹੈ।
ਅਹ ਇੱਕ ਨਕਲੀ ਅਹ ਮਤਲਬ ਉਹ ਚੀਜ਼ ਤਿਆਰ ਕੀਤੀ ਅਸਲੀ ਦੀ ਤਰ੍ਹਾਂ ਹੀ, ਤੇ ਉਹਦੇ ਵਿੱਚ ਦੋ ਹੋਲ ਕਰ ਲਏ, ਇੱਕ ਵਿੱਚ ਦੀ ਹਵਾ ਅ, ਮਤਲਬ ਕਿ ਸਾਹ
ਤੁਹਾਡੇ ਕਦੇ ਤੁਹਾਡੇ ਕੋਲੇ ਜ਼ਮੀਨ ਜਾਇਦਾਦ ਕਨਾਲਾਂ
ਜੇ ਕਿਸੇ
ਲੈਣ ਵਾਸਤੇ, ਇੱਕ ਵਿੱਚ ਦੀ ਹ- ਸਾਹ ਜਿਹੜਾ ਕੱਢਿਆ ਜਾ ਸਕੇ। ਪੂਰੀ ਤਿਆਰੀ ਕੀਤੀ, ਪੂਰਾ ਜਿਹੜਾ ਇਹਨਾਂ ਨੇ ਮਤਲਬ ਕਿ ਪ੍ਰਮਾਤਮਾ ਨੂੰ ਚੈਲੰਜ
ਤੁਹਾਡੀ ਮਜਬੂਰੀ ਵਸ
ਹੁਣ ਕਿਆ ਜਿਵੇਂ ਚਲੋ ਦਰਸ਼ਕਾਂ ਨੂੰ ਪਤਾ ਬਹੁਤ ਹੈ ਨਾ, ਫੈਮਿਲੀ ਦੇ ਇੱਕ ਮਾਤਾ ਪਿਤਾ ਕਦੇ ਬੱਚੇ ਤੇ ਬੋਝ ਨਹੀਂ ਹੁੰਦੇ, ਠੀਕ ਹੈ।
ਕੀਤਾ ਇਸ ਬੰਦੇ ਨੇ ਕਿ ਇਹ ਆਪਣੀ ਹੀ ਕਬਰ ਪੱਟ ਕੇ ਉਹਦੇ ਵਿੱਚ ਜਿਹੜਾ ਅ, ਸਮਾਂ ਅ, ਲੰਘਾਵੇਗਾ ਚੌਵੀ ਘੰਟੇ। ਤਾਂ ਇੱਕ ਸ਼ੀਸ਼ੇ ਦਾ ਜਿਹੜਾ ਉੱਪਰਲਾ ਢੱਕਣ ਸੀਗਾ, ਉਹਦੇ ਵਿੱਚ ਸ਼ੀਸ਼ਾ ਫਿੱਟ ਕੀਤਾ ਗਿਆ ਤੇ ਅੰਦਰ ਜਿਹੜੇ ਕੈਮਰੇ ਅ, ਲਗਾ ਲਏ ਤੇ ਕੈਮਰਿਆਂ ਨੂੰ ਉੱਪਰ ਸ਼ੀਸ਼ਾ ਲਾਇਆ ਗਿਆ ਦੇਖੋ, ਤੇ ਅੰਦਰ ਖਾਣ ਪੀਣ ਵਾਲੀਆਂ ਚੀਜ਼ਾਂ, ਪਾਣੀ ਧਾਣੀ ਵਗੈਰਾ ਰੱਖ ਦਿੱਤਾ ਗਿਆ ਤੇ ਇਸ ਨੂੰ ਅਟੈਚ ਕਰ ਲਿਆ ਇਹਨਾਂ ਨੇ ਆਪਣੇ ਕੰਪਿਊਟਰ ਨਾਲ, ਜਿਹੜਾ ਬਾਹਰ ਪਿਆ ਸੀ ਕੰਪਿਊਟਰ ਜਾਂ ਲੈਪਟਾਪ ਕਹਿ ਸਕਦੇ ਆ, ਉਸ ਦੇ ਨਾਲ ਇਹਨਾਂ ਨੇ ਅਟੈਚ ਕਰ ਲਿਆ ਇਸ ਨੂੰ।
ਮੈਂ ਸਿਰਫ ਉਹਨਾਂ ਦੇ ਸ਼ੌਂਕ ਪੂਰੇ ਕਰਨ ਲਈ ਉਹਨਾਂ ਨੂੰ ਪਾਲਿਆ, ਇੱਥੇ ਵੱਡਾ ਕੀਤਾ। ਅੱਜ ਤਕਰੀਬਨ ਮੇਰੇ ਦੋ ਸਿਸਟਰ ਨੇ, ਦੋ ਬ੍ਰ- ਇੱਕ ਬ੍ਰਦਰ ਆ ਸਾਡਾ, ਤੇ ਮੈਂ ਹਮੇਸ਼ਾ ਉਹਨੂੰ ਯਾਦ ਕਰਕੇ ਇੱਕ ਅਚਾਨਕ ਦਰਸ਼ਨ ਦਿੰਦਾ ਚੌਰ ਉਹਨਾਂ ਨੇ ਮੇਰੇ ਤੇ ਮੋਢੇ ਤੇ ਹੱਥ ਰੱਖਿਆ ਹੁੰਦਾ ਜਾਂ ਮੈਨੂੰ ਕਹਿ ਦਿੰਦਾ ਤੇਰੇ ਨਾਲ ਖੜਾ।
ਤੇ ਉਸ ਤੋਂ ਬਾਅਦ ਇਹਨੂੰ ਪੂਰਾ ਜਿਹੜਾ ਮਿੱਟੀ ਦੇ ਨਾਲ ਕਵਰ ਕਰਤਾ, ਤੁਸੀਂ ਦੇਖ ਹੀ ਰਹੇ ਹੋ।
ਸਭ ਤੋਂ ਵੱਡੀ ਗੱਲ ਮੇਰੇ ਤੇ ਖੁਸ਼ ਹੋਣਾ ਸੀ। ਮੈਂ ਅੱਜ ਐਡਾ ਲੈਵਲ ਪਾ ਲਿਆ, ਮੈਨੂੰ ਪਿਆਰ ਮੇਰਾ ਚੱਲ ਰਿਹਾ ਆਡੀਅੰਸ ਦਾ, ਬਿਲਕੁਲ, ਹਨਾ।
ਮਿੱਟੀ ਦੇ ਵਿੱਚ ਕਵਰ ਕਰਨ ਤੋਂ ਬਾਅਦ ਜਦੋਂ ਪੂਰਾ ਕਵਰ ਹੋ ਚੁੱਕਿਆ, ਉਸ ਤੋਂ ਬਾਅਦ ਹੋ ਗਿਆ ਜੀ ਚੈਲੰਜ ਸਟਾਰਟ।
ਤੇ ਪਰ ਪਿੱਛੇ ਆਪਣਾ ਨਾ ਹੋਵੇ, ਕਿਉਂਕਿ ਯਾਰੀ ਦੋਸਤੀ 'ਚ ਭਾਈ ਨਹੀਂ ਬਣਦਾ, ਸਭ ਆਪਣੇ ਮਤਲਬ ਕਿਉਂਕਿ ਮੈਂ ਬਹੁਤ ਕੀਤਾ, ਸਭ ਦਾ ਕੀਤਾ, ਪਰ ਮੈਨੂੰ ਹਰ ਇੱਕ ਨੇ ਚੀਜ਼ ਵੀ ਖਾਣੀ ਖਾ ਲਓ ਜਿੰਨਾ ਖਾਧਾ ਜਾਂਦਾ, ਅੱਜ ਦਾ ਟਾਈਮ ਆ, ਬਾਅਦ ਚ ਨਹੀਂ
ਤੁਸੀਂ ਦੇਖ ਸਕਦੇ ਹੋ ਉੱਪਰ ਪੂਰੀ ਮਿੱਟੀ ਪੈ ਚੁੱਕੀ ਹੈ ਤੇ ਅ, ਇਹਨੇ ਕੈਮਰਾ ਆਪਣਾ ਫਿੱਟ ਕਰ ਲਿਆ ਤੇ ਇਹੀ ਕੈਮਰਾ ਜਿਹੜਾ ਅ, ਬਾਹਰ ਤੁਸੀਂ ਦੇਖ ਸਕਦੇ ਹੋ ਅਟੈਚ ਹੋ ਚੁੱਕਿਆ। ਜਿਹੜੇ ਬਾਹਰ ਬੈਠੇ ਨੇ ਉਹ ਉਸੇ ਤਰ੍ਹਾਂ ਉਸ ਨੂੰ ਦੇਖ ਪਾ ਰਹੇ ਨੇ। ਦੇਖੋ, ਪਾਣੀ ਵਗੈਰਾ ਅ, ਇਹਦੇ ਕੋਲੇ ਹੈਗਾ ਸੀ ਅੰਦਰ, ਪਾਣੀ ਦੀ ਵਿਵਸਥਾ ਕਰਤੀ।
ਹੋ ਜਾਂਦਾ।
ਇਸ ਨੇ ਬਸ ਪਾਣੀ ਵਗੈਰਾ ਪੀਣਾ ਸੀ ਅੰਦਰ, ਜਿਹੜੇ ਆਪਣੇ ਅ, ਚੌਵੀ ਘੰਟੇ ਬਤੀਤ ਕਰਨੇ ਸੀ ਤੇ ਚੌਵੀ ਘੰਟਿਆਂ ਦਾ ਇਹ ਚੈਲੰਜ ਸੀਗਾ।
ਹੁਣ ਪਿੱਛੇ ਵੀ ਰੱਬ ਨੇ ਬਣਾਏ ਹੋਏ ਹਾਲਾਤ ਨੇ, ਜਿਵੇਂ ਮਰਜ਼ੀ ਭਾਣਾ ਮਨਜ਼ੂਰ।
ਦੇਖੋ, ਮੌਤ ਨੂੰ ਹਨਾ ਅ, ਅ, ਚਕਮਾ ਦੇਣ ਵਾਲੀ ਗੱਲ ਹੈ, ਪ੍ਰਮਾਤਮਾ ਨੂੰ ਬੇਵਕੂਫ ਬਣਾਉਣ ਚੱਲੇ ਸੀ ਤੇ ਅੰਦਰ ਅਚਾਨਕ ਹੀ ਇੱਕ ਐਸਾ ਭਾਣਾ ਵਰਤ ਗਿਆ ਵੀ ਦੇਖ ਕੇ ਰੋਂਗਟੇ ਖੜੇ ਹੋ ਗਏ।
ਹੁਣ ਤੱਕ ਸਾਡੇ ਦਰਸ਼ਕਾਂ ਨੂੰ ਕਹਾਂਗੇ ਕਿ ਸਟੇਜ ਤੇ ਹੱਸ ਹੱਸ ਕੇ ਨੱਚਣ ਵਾਲਿਆਂ ਦੀਆਂ ਕਹਾਣੀਆਂ ਬਹੁਤ ਰੋਣ ਵਾਲੀਆਂ ਹੁੰਦੀਆਂ ਨੇ।
ਅਚਾਨਕ ਹੀ ਕੁਝ ਐਸਾ ਹੁੰਦਾ, ਤੁਸੀਂ ਦੇਖਦੇ ਜਾਓਗੇ।
ਉਸ ਕਹਾਣੀ ਤੋਂ ਜਾਣਨ ਤੋਂ ਬਿਨਾਂ ਕਿਹੜੀ ਜ਼ਿੰਦਗੀ ਤੇ ਕਿਹੜੀ ਫੀਲਿੰਗ ਪ੍ਰਦਾਨ ਕਰਦੀ?
ਇਹ ਹਾਲਾਂਕਿ ਬਾਹਰਲੇ ਨਾਲ ਗੱਲਾਂ ਬਾਤਾਂ ਕਰ ਪਾ ਰਿਹਾ, ਪੂਰਾ ਅਟੈਚ ਹੈ ਤੇ ਬਾਹਰਲੇ ਇਸ ਨੂੰ ਪੂਰਾ ਐਂਟਰਟੇਨ ਵੀ ਕਰ ਰਹੇ ਨੇ ਤੇ ਇਹ ਬਾਹਰਲਿਆਂ ਦੇ ਨਾਲ ਉਸ ਤਰ੍ਹਾਂ ਦਾ ਮਤਲਬ ਐਂਟਰਟੇਨਮੈਂਟ ਆਪਣੇ ਹਿਸਾਬ ਨਾਲ ਕਰ ਰਿਹਾ ਹੈ ਤੇ ਅੰਦਰਲੇ ਬਾਹਰਲੇ ਨੂੰ ਦੇਖ ਪਾ ਰਹੇ ਨੇ, ਬਾਹਰਲੇ ਨੂੰ ਦੇਖ ਪਾ ਰਹੇ ਨੇ, ਸਾਰੇ ਇੱਕ ਦੂਜੇ ਨਾਲ ਪੂਰੀ ਅਟੈਚਮੈਂਟ ਹੈ ਇਹਨਾਂ ਦੀ।
ਐਗਜ਼ੈਕਟਲੀ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਅਸੀਂ ਕਦੇ ਕਦੇ ਵੀ ਇਹਨਾਂ ਪਿੱਛੇ ਹੁੰਦੇ ਆ ਪਰਿਵਾਰ ਤੋਂ, ਹਨਾ, ਘਰਦਿਆਂ ਤੋਂ। ਸਟਾਰਟਿੰਗ 'ਚ ਕਾਜਲ ਛੋਟੀ ਜਿਹੀ ਗੱਲ ਮੈਂ ਦੱਸਦਾ ਕਿ ਇਹਦੀ ਰੋਜ਼ ਤਿੰਨ ਟਾਈਮ ਬਾਅਦ, ਤਿੰਨ ਦਿਨਾਂ ਬਾਅਦ ਰੋਟੀ ਹੂੰ ਦੋ ਦਿਨਾਂ ਬਾਅਦ ਜਾਂ ਤਿੰਨ ਦਿਨਾਂ ਬਾਅਦ ਇਹਨੇ ਉੱਥੇ ਕਹਿਣਾ, ਮੰਮੀ ਅੱਜ ਇੰਨੇ ਰੁਪਏ ਪਾਉਣੇ ਆ ਆਪਾਂ।
ਪਰ ਅਚਾਨਕ ਇਹੋ ਜਿਹਾ ਕੀ ਹੋਇਆ ਵੀ ਜਿਹੜਾ ਇਸ ਨੂੰ ਲੈਣੇ ਦੇ ਦੇਣੇ ਪੈ ਗਏ। ਅ, ਰਾਤ ਲੰਘ ਗਈ, ਸਵੇਰ ਹੋ ਗਈ। ਸਵੇਰੇ ਦੇਖੋ ਇਹ ਅਚਾਨਕ ਹੀ ਆ ਦੇਖੋ ਅਚਾਨਕ ਹੀ ਇੱਕ ਧੂੰਆਂ ਤਾਂ ਜਿਹੜਾ ਧੂੰਆਂ ਧਾਰ ਹੋ ਜਾਂਦਾ ਅੰਦਰੋਂ, ਅਚਾਨਕ ਹੀ ਮਤਲਬ ਕਿ ਪਤਾ ਨਹੀਂ ਕੀ ਹੋ ਜਾਂਦਾ ਹੈ।
ਤੇ ਉੱਥੇ ਕਦੇ ਨਾ ਕਦੇ ਇੰਨਾ ਕੁ ਦਰਦ ਮਹਿਸੂਸ ਹੁੰਦਾ ਸੀ, ਪਰ ਆਡੀਅੰਸ ਆਪਣੇ ਕੰਮ ਵਾਲੇ ਨੂੰ ਕੰਮ ਚਾਹੀਦਾ। ਜੇ ਤੁਸੀਂ ਫੰਕਸ਼ਨ ਤੇ ਜਾਓ, ਮੈਨੂੰ ਵੀ ਪਤਾ ਹਨਾ, ਉੱਥੇ ਦਰਦ ਦਾ ਸਾਨੂੰ ਪਤਾ ਹੁੰਦਾ।
ਤੇ ਇਹ ਇਹਨਾਂ ਨੂੰ ਜਿਹੜੇ ਕੈਮਰੇ ਲੱਗੇ ਹੋਏ ਸੀ ਅੰਦਰ, ਜਿਹੜੇ ਮੋਬਾਈਲ ਨਾਲ ਬਾਹਰ ਅਟੈਚ ਸੀ ਕੰਪਿਊਟਰ ਨਾਲ, ਉਹਦੇ ਵਿੱਚ ਇਹਨਾਂ ਨੂੰ ਪਤਾ ਲੱਗਦਾ ਕਿ ਅੰਦਰ ਧੂੰਆਂ ਧਾਰ ਹੋ ਰਿਹਾ ਹੈ।
ਕਿਸੇ ਨੂੰ ਆਪਾਂ ਕਹਿੰਦੇ ਨਾ ਐਦਾਂ ਜੱਜ ਕਰ ਲਈਏ, ਬਿਲਕੁਲ। ਐਂ ਜੱਜ ਨਹੀਂ ਕਰਨਾ। ਕੀ ਪਤਾ ਉਹ ਕਿੰਨੀ ਖਰਾਬ ਨੇ, ਕਿੱਥੋਂ ਚੱਲਦਾ ਬੰਦਾ, ਕਿੱਥੋਂ ਉੱਠਿਆ, ਤੇ ਉਹਦਾ ਪਰਿਵਾਰ ਕਿਵੇਂ ਆ, ਉਹ ਪਾਲ ਰਿਹਾ ਪਰਿਵਾਰ ਨੂੰ ਕਿ ਸ਼ੌਂਕ ਪੂਰੇ ਕਰ ਰਿਹਾ।
ਉਸ ਤੋਂ ਬਾਅਦ ਇਹ ਖੋਲ ਜਿਹੜਾ ਇਹਨੂੰ ਕ- ਪੱਟਣਾ ਸ਼ੁਰੂ ਕਰਦੇ ਨੇ ਕਬਰ ਨੂੰ ਤੇ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਅ, ਜਿਹੜਾ ਇਹ ਲੋਕ, ਇਹ ਜਿਹੜੇ ਮੁੰਡਾ ਇਹ ਬਾਹਰ ਕੱਢਿਆ ਇਹਨਾਂ ਨੇ, ਮਤਲਬ ਕਿ ਇੱਕ ਮਰਨ ਦੀ ਕਗਾਰ ਤੇ ਪਹੁੰਚ ਗਿਆ ਸੀ ਆ।
ਸਾਡੀ ਲਾਈਨ ਆ, ਸਾਨੂੰ ਪਤਾ ਸਾਡੀ ਲਾਈਨ 'ਚ ਬਹੁਤ ਕੁਝ ਹੁੰਦਾ। ਇੱਕ ਗੱਲ ਆ ਬਈ, ਜੇ ਕਿਸੇ ਨੂੰ ਆਪਾਂ ਅੱਗੋਂ ਇਸ਼ਾਰਾ ਕਰਕੇ ਜਾਂ ਕਰਨ ਦੀ ਆਡੀਅੰਸ ਉਹਨਾਂ ਦੀ ਨਹੀਂ ਕਰਦੇ।
ਜੇਕਰ ਇਹ ਸੁੱਤੇ ਪਏ ਰਹਿੰਦੇ, ਇਹਨਾਂ ਨੂੰ ਨਾ ਪਤਾ ਲੱਗਦਾ ਕਿ ਅੰਦਰ ਕੀ ਹੋ ਰਿਹਾ ਹੈ, ਇਹ ਮੋਬਾਈਲ ਨਾਲ ਅਟੈਚ ਬਾਹਰ ਜਿਹੜਾ ਕੰਪਿਊਟਰ ਨਾਲ ਨਾਲ ਅਟੈਚ ਨਾ ਹੁੰਦਾ ਤਾਂ ਇਸ ਨੇ ਮਰ ਹੀ ਜਾਣਾ ਸੀ।
ਬਿਲਕੁਲ। ਜੇ ਆਪਦਾ ਨੇਚਰ ਆਪ ਸਾਫ਼ ਸੁਥਰੇ ਨੇ ਨਾ ਆਪਾਂ ਆਪਾਂ ਨੂੰ ਕੋਈ ਉਂਗਲ ਨਹੀਂ, ਇਹ ਆਪਣੀ ਉਂਗਲ ਨਹੀਂ।
ਸੋ ਪ੍ਰਮਾਤਮਾ ਨੂੰ ਬੇਵਕੂਫ ਬਣਾਉਣਾ ਜਾਂ ਮੌਤ ਨੂੰ ਚਕਮਾ ਦੇਣਾ।
ਅਸੀਂ ਉੱਠੇ ਤੇ ਕਾਜਲ ਦੀ ਡਰੈਸ ਹੁੰਦੀ ਆ, ਮੇਰੀ ਡਰੈਸ ਹੁੰਦੀ ਆ।